ਜੀ ਆਪਣਾ ਕਿੰਨੇ ਕਿ ਨਸਾਨ ਹੋਇਆ ਅੱਜ ਕਾ ਕਣਾ 25 ਅੱਗ ਕਿਵੇਂ ਲੱਗੀ ਆ ਸ਼ਾਇਦਾਂ ਤੋਂ ਲੱਗੀ ਪਤਾ ਨਹੀਂ ਤੁਹਾਡੀ ਕਿੰਨੇ ਕਿ ਇਕੜ ਦਾ ਨਸਾਨ 25 25 ਕਿਲੋ ਹੋਰ ਕਿੰਨੇ ਸਾਨ ਹੋਇਆ ਜੀ ਕਿੰਨੇ ਕਿ ਮਾਇਆ ਗਈ ਹੈ ਬੱਦਰ ਕਿਟਾ ਨਸਾਨ ਦੇ ਬਈ ਹੈ 15 ਲੱਖ ਰੱਖਦੇ ਆ 10 ਲੱਖ ਦੀ ਬਰਾਲੀ ਕਿੰਦਾ ਟਰਾਲਾ ਸੀਗਾ ਸਾਰਾ ਕੋ ਸੜਕ ਸੁਆਹ ਹੋ ਗਿਆ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਬਸ ਆ ਸਤਾਂ ਕੀ ਕਰਦੇ ਮੌਕਾ ਦੇਖਿਆ ਕਿਵੇਂ ਲੱਗ ਰਿਹਾ ਅੱਜ ਬੜਾ ਮਾੜਾ ਸਮਾਂ ਕਿ ਕਿਸਾਨਾਂ ਦੀ ਫਸਲ ਬਿਲਕੁਲ ਪੱਕ ਕੇ ਤਿਆਰ ਹੋ ਗਈ ਹੈ ਤੇ ਲਗਭਗ 400 ਏਕੜ ਦੇ ਕਰੀਬ ਜਿਹੜਾ ਕੁਦਰਤੀ ਜਿਹੜੀ ਅੱਗ ਲੱਗੀ ਹੈ ਉਹਦੇ ਨਾਲ ਬਹੁਤ ਵੱਡਾ ਜਿੰਮੇਦਾਰਾਂ ਤੇ ਜਿਹੜਾ ਨੁਕਸਾਨ ਹੋਇਆ ਤਾਂ ਕੁਝ ਪਰਾਲੀ ਇਕੱਠੀ ਸੀਗੀ ਐ ਇਨ੍ਹਾਂ ਜਿੰਮੇਦਾਰਾਂ ਦੇ ਬਾਈਲਰ ਵਗੈਰਾ ਵਿੱਚ ਸੀ ਉਹ ਵੀ ਸੜ ਗਏ ਨੇ ਕੁਝ ਟਰਾਲੇ ਵਗੈਰਾ ਵੀ ਸੜ ਗਏ ਬਹੁਤ ਜਿਹੜਾ ਵਾ ਮਾਲੀ ਨੁਕਸਾਨ ਹੋਇਆ ਚਰੋਗਾਨੀ ਜਿਹੜਾ ਵਾ ਉਹ ਤਾਂ ਬਚਾਅ ਹੋ ਗਿਆ ਪਰ ਇਹਨਾਂ ਦੀ ਮੈਂ ਕਹਿ ਦਿੰਦਾ ਵਾ ਜਿੰਦਾ ਸਾਹਿਬ ਨੂੰ ਕਿ ਇਹਨਾਂ ਦੀ ਕਰਾਉਂ ਕੰਟਰੋਲੀ ਕਰਾਓ ਇੱਕ ਸਰ ਕਿਸਾਨਾਂ ਵਾਲਿਆਂ ਨੇ ਰੋਸ ਪੜਿਆ ਆਏ ਦੋ ਘੰਟੇ ਬਾਅਦ ਹੋ ਗਿਆ ਗਏ ਫੋਨ ਕਰਤੀ ਫਾਇਰ ਬ੍ਰਿਗੇਡ ਨੂੰ ਪਰ ਪਹੁੰਚੀ ਨਹੀਂ ਲਈ ਜੀ ਪਹਿਲਾਂ ਕੋਲ ਇੱਕ ਫਾਇਰ ਬ੍ਰਿਗੇਡ ਦਾ ਡੇਰਾ ਬਾਬਾ ਨਾਨਕ ਤੋਂ ਗੁਰਦਾਰ ਸਾਹਿਬ ਤੋਂ ਕਾਲੇ ਤੋਂ ਚੱਲ ਕੇ ਆਉਣੇ ਨੇ ਜਿਸ ਵੇਲੇ ਫੋਨ ਹੋਇਆ ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਦੇ ਜਿਹੜੇ ਕੋਰੀਡੋਰ ਤੇ ਫਾਇਰ ਬ੍ਰਿਗੇਡ ਦੀ ਜੱਡੀ ਖੜੀ ਹੈ ਸਭ ਤੋਂ ਪਹਿਲਾਂ ਆਣ ਕੇ ਉਹਨੇ ਕੰਟਰੋਲ ਕੀਤਾ ਮੈਂ ਥੋੜਾ ਲੇਟ ਆਇਆ ਮੈਨੂੰ ਜੋ ਤਸੀਬਾ ਸਾਹਿਬ ਨੇ ਦੱਸਿਆ ਮੇਰੇ ਨਾਲ ਖੜੇ ਨੇ ਉਹ ਕਹਿੰਦੇ ਕਿ ਮੇਨ ਪ੍ਰੋਬਲਮ ਜਿਹੜਾ ਕੰਟਰੋਲ ਆ ਉਸ ਗੱਡੀ ਡੇਰਾ ਬਾਬਾ ਮੁੰਨੇ ਕਾਫੀ ਹੱਦ ਤੱਕ ਉਹ ਨਹੀਂ ਕੰਟਰੋਲ ਕਰ ਲਿਆ ਤੇ ਇੱਕ ਤਾਂ ਤੁਸੀਂ ਦੱਸਿਓ ਜੇ ਕਲੰਦਰ ਬਾਰੇ ਹਰ ਸਾਲ ਇਹ ਨੋਬਤ ਆਉਂਦੀ ਹੈ ਫਾਇਰ ਬ੍ਰਿਗੇਡ ਵਾਸਤੇ ਠੀਕ ਹੈ ਦੇਖੋ ਜੀ ਫਾਇਰ ਬ੍ਰਿਗੇਡ ਦੀ ਡੇਰਾ ਬਾਬਾ ਨਾਨਕ ਦੀ 24 ਘੰਟੇ ਜਿਹੜੀ ਆ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਕੋਲੀ ਜੋ ਤੇ ਖੜੀ ਲਿੰਦੀ ਹੈ ਬਟਾਲੇ ਵੀ ਕੋਰੀਡੋਰ ਦਾ ਸਾਰੀਆਂ ਗੱਡੀਆਂ ਪ੍ਰੋਪਰ ਤੌਰ ਤੇ ਕਣਕ ਦੇ ਸੀਜ਼ਨ ਨੂੰ ਮੁੱਖ ਰੱਖ ਕੇ ਪੂਰੀਆਂ ਪਾਣੀ ਨਾਲ ਭਰ ਕੇ ਰਾਖੀਆਂ ਖਿਡਾਰੀਆਂ ਦੀ ਸਾਰੇ ਜ਼ਿਲ੍ਹੇ ਦਾ ਕੰਟਰੋਲ ਕਰਨਾ ਕੋਈ ਕਲਾ ਨੌਰ ਦਾ ਕੱਲਾ ਨਹੀਂ ਜਾਂ ਡੇਰਾ ਬਾਬਾ ਦਾ ਨਾ ਕਰਨਾ ਨਹੀਂ ਸਾਰਾ ਜ਼ਿਲ੍ਹਾ ਜਿਹੜਾ ਉਹੀ ਪ੍ਰਸ਼ਾਸਨ ਨੇ ਦੇਖਣਾ ਔਰ ਕਿਤੇ ਵੀ ਇਹੋ ਜੀ ਕੋਈ ਘਟਨਾ ਵਾਪਰਦੀ ਹੈ ਤਾਂ ਤੁਰੰਤ ਉੱਥੇ ਫਾਇਰ ਬ੍ਰਿਗੇਡ ਔਰ ਪੂਰਾ ਪ੍ਰਸ਼ਾਸਨ ਪੁਲ ਚਤ ਪ੍ਰਸ਼ਾਸਨ ਆਰਮੀ ਵਾਲੇ ਸਾਡੇ ਵੀਰ ਉਹ ਜਾਂ ਸਿਵਲ ਤਾਂ ਪ੍ਰਸ਼ਾਸਨ ਸਾਰਾ ਇੱਥੇ ਮੌਕੇ ਤੇ ਜਿਹੜਾ ਹਾਜ਼ਰ ਤੁਸੀਂ ਕਿਸਾਨਾਂ ਨਾਲ ਗੱਲ ਕੀਤੀ ਕੀ ਕਹਿੰਦੇ ਕੀ ਕਰ ਰਿਹਾ ਜੀ ਲੱਗਦਾ ਸਾਨਾ ਨੇ ਜਿਹੜੇ ਮੇਨ ਕਾਜ ਉੱਤੇ ਸੈਲਰ ਲੱਗੇ ਨੇ ਸੈਲਰ ਤੋਂ ਜਿਹੜੀ 24 ਘੰਟੇ ਵਾਲੀ ਲਾਈਟ ਚੱਲਦੀ ਹੈ ਇਹਨਾਂ ਨੂੰ ਖਤਸ਼ਾ ਇਹ ਹੀ ਹੈ ਕਿ ਉੱਥੇ 24 ਘੰਟੇ ਲਾਈਟ ਜਾਣ ਨਾਲ ਉੱਥੇ ਸਫਾਰਕ ਹੋਇਆ ਉਹ ਆਪਾਂ ਪਤਾ ਕਰਾਂਗੇ ਜੇ ਉਹਨਾਂ ਸਪਲਾਈ ਦਿੱਤੀ ਹੋਈ ਤਾਂ ਉਹਦੇ ਤੇ ਜਿਹੜੀ ਬੰਦੀ ਕਾਰਵਾਈ ਜ਼ਰੂਰ ਕਰਾਵਾਂਗੇ ਗਿਰਦੌਰੀਆਂ ਕਰਾ ਕੇ ਮੌਜੂਦਤਾ ਜਾਗਾ ਜੀ ਬਿਲਕੁਲ ਦਿੱਤਾ ਜਾਊਗਾ ਜੀ ਲੱਗੀ ਕਿੰਨੇ ਵਜੇ ਭਾਜੀ ਇਹ ਕੋਈ 12 ਕੋਈ ਨਾਕ ਲੱਗੀ ਇਹ ਤੁਹਾਨੂੰ ਕੋਈ ਪਤਾ ਲੱਗਿਆ ਜੀ ਦਿਨ ਕੀ ਕੀਤਾ ਜੀ ਨਹੀਂ ਨਹੀਂ ਕਿ ਜੇ ਆਪ ਪੈਂਦਾ ਕੋਈ ਪਾਸ਼ਿਕਾਂ ਦਾ ਤੋਰਾ ਨਾ ਫੋਨ ਕੀਤਾ ਕਿ ਇਹਨੇ ਵੇਦਾ ਅੱਗ ਲੱਗਣੀ ਹੈ ਇਸ ਬਾਰੇ ਤੇ ਉਸੇ ਵੇਲੇ ਹੀ ਇੱਥੇ ਆ ਗਏ ਆ ਅਸੀਂ ਪਰ ਅੱਗ ਦੇ ਉੱਤੇ ਕਾਬੂ ਪਾਉਂਦਾ ਕੋਈ ਤਰਨੇ ਨਹੀਂ ਬਹੁਤ ਜ਼ਿਆਦਾ ਤੇਜ਼ ਹਨੇਰੀ ਜਿੱਦ ਕਰਕੇ ਆ ਗਏ